ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ, ਤਾਂ ਵਾਲੇ ਪੋਸਟਰ ਤੇ ਨੰਬਰ ਚੱਲੀ ਜਾਂਦਾ ਪਹਿਲੀ ਫੋਟੋ ਦੇ ਉੱਤੇ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਆਪਾਂ ਲੈ ਕੇ ਆਏ ਹਾਂ ਪੰਜ ਤੋਂ ਛੇ ਤੋਂ ਸੱਤ ਚੀਜ਼ਾਂ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ ਤੇ ਲਾਈਕ ਕਰ ਦਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ ਭਰਾ ਬਣ ਕੇ। 16 ਫੁੱਟਾ ਟਰਾਲਾ, 6.5 ਫੁੱਟ ਚੌੜਾ ਵੀਰੇ, ਤੇ ਵਧੀਆ ਟਾਇਰ ਆ, 70 75 ਪੈਸੇ ਟਰਾਲੇ ਦੇ, ਤੇ ਕਿਤੋਂ ਗਲਿਆ ਪਲਿਆ ਨਹੀਂ, ਗਲਿਆ ਕਿਤੋਂ ਨਹੀਂ ਟਰਾਲਾ, ਸਾਫ਼ ਟਰਾਲਾ ਪਿਆ। 4 ਇੰਚੀ ਪੱਤੇ ਆ ਤੇ 10 ਇੰਚੀ ਗਾਡਰ ਆ। ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ, ਪੁਰਾਣੇ ਰਿਵਾਜ ਦਾ ਥੋੜ੍ਹਾ ਜਿਹਾ ਟਰਾਲਾ। ਤੇ ਬੈੱਡ ਹੈਗਾ 3.5 ਫੁੱਟ, 3.25 ਫੁੱਟ ਬੈੱਡ ਆ, 2 ਫੁੱਟ ਵਾੜ ਆ ਇਹਦੀ, 10 ਇੰਚੀ ਗਾਡਰ ਆ, ਰੇਲ ਦਾ ਹਿੱਸਾ, 10 ਨੜੀ ਹੱਬ ਆ, ਵਧੀਆ ਟਾਇਰ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 2 ਲੱਖ ਰੁਪਈਆ, 2 ਲੱਖ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕੋਕਾ ਵੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਸਕਦੇ ਆ। ਤੇ ਆ ਰੰਗ ਹੋਇਆ ਵਾ ਟਰਾਲੇ ਨੂੰ ਵਧੀਆ, ਮਗਰ ਬਾਈ ਇਹ ਬੋਤਲ ਕਿਹੜੀ ਕੰਪਨੀ ਦਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਬਹੁਤ ਵਧੀਆ ਟਰਾਲਾ, ਪੂਰਾ ਸਾਫ਼ ਟਰਾਲਾ ਬਣਿਆ। 3 ਫੁੱਟ ਬੈੱਡ ਆ, 2 ਫੁੱਟ ਵਾੜ ਆ, 16 6.5 ਦਾ ਟਰਾਲਾ। 2004 ਮਾਡਲ ਟਰੈਕਟਰ, ਸੋਨਾਲੀਕਾ 750, 750 ਸੋਨਾਲੀਕਾ, 2004 ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰੈਕਟਰ ਆ, ਪੰਪ ਸ਼ੰਪ ਲੈਫਟ ਵਾਲਾ ਨਵਾਂ ਲੱਗਿਆ ਵਾ ਤੇ ਟਾਇਰ ਵਧੀਆ ਪਏ ਟਰੈਕਟਰ ਦੇ। ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਆ ਚੰਗੇ ਵਧੀਆ ਹੈਗੇ ਆ, 50 ਤੋਂ 60 ਪੈਸੇ ਟਾਇਰ ਆ, 50 ਤੋਂ 60 ਪੈਸੇ ਟਾਇਰ ਆ। ਇੰਜਣ ਗੇਅਰ ਦਾ ਓਕੇ ਆ, ਰੰਗ ਪੇਂਟ ਨਹੀਂ ਰਾਈ ਟਰੈਕਟਰ, ਕਿਤੋਂ ਪੇਂਟ ਸ਼ੇਡ ਨਹੀਂ ਹੋਇਆ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ 2,35,000, 2,35,000। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਮਰਗਾੜ ਸ਼ਗਾੜ ਕਿਤੋਂ ਗਲੇ ਸੜੇ ਨਹੀਂ, ਪੂਰੇ ਵਧੀਆ ਮਰਗਾੜ ਪਏ, ਡਿੱਪਰ ਛਿੱਪਰ ਲੱਗਿਆ, ਕੰਮ ਸਾਰਾ ਹੋਇਆ ਵਾ ਟਰੈਕਟਰ ਦਾ, ਇੰਜਣ ਗੇਅਰ ਦਾ ਓਕੇ ਆ ਟਰੈਕਟਰ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਵੀ ਟਰੈਕਟਰ ਆ, 2008 ਮਾਡਲ ਟਰੈਕਟਰ ਆ, ਸਟੈਂਡਰਡ 460, 460 ਟਰੈਕਟਰ ਆ ਤੇ ਸਟੈਂਡਰਡ 2008 ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਨਵੇਂ ਟਾਇਰ ਆ ਟਰੈਕਟਰ ਦੇ, ਪਾਵਰ ਸਟੀਅਰਿੰਗ ਨਹੀਂ, ਸਿੰਗਲ ਸਟੀਅਰਿੰਗ 'ਚ ਆ ਟਰੈਕਟਰ ਤੇ ਬਿਨਾਂ ਪਾਵਰ ਸਟੀਅਰਿੰਗ ਤੋਂ ਆ, ਸਾਦਾ ਹੀ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮੂਹਰਲੇ ਟਾਇਰ ਹੈਗੇ ਆ 60 ਕੁ ਪੈਸੇ, ਮਗਰਲੇ ਟਾਇਰ 80 90 ਪੈਸੇ ਆ। ਡੰਡਾ ਫੱਟੀ ਡਾਵਰ ਨਾਲ ਮਿਲੂਗਾ।
ਰੇਟ ਦੀ ਗੱਲ ਕਰੀਏ, 2,90,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰਦੇ। 2008 ਮਾਡਲ ਆ, 2,90,000 ਰੁਪਈਆ ਰੇਟ ਆ। 450 ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, ਕੋਕਾ ਪੀਸ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਲਾਇਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਵੀਡੀਓ ਤੇ। ਬਹੁਤ ਵਧੀਆ 16 7 ਦਾ ਟਰਾਲਾ, ਏਰੀਆ ਅੰਮ੍ਰਿਤਸਰ, ਪਿੰਡ ਮਹਿੰਤੀਆਂ ਵਾਲਾ, ਬਿਆਸ ਰੈਗੇ ਦੇ ਕੋਲੇ ਰਹਿ ਜਾਂਦਾ। 16 ਫੁੱਟ ਲੰਮਾ, 7 ਫੁੱਟ ਚੌੜਾ, 10 ਨੜੀ ਹੱਬ ਆ, 10 ਇੰਚੀ ਗਾਡਰ ਆ, ਰੇਲ ਦਾ ਹਿੱਸਾ, ਮੰਜਾ ਚੰਜਾ ਲੱਗਿਆ, ਲੇਜ਼ਰ ਕੱਟਣਾ ਬੈੱਡ ਬਣਿਆ, ਨਵਾਂ ਟਰਾਲਾ ਬਿਲਕੁਲ। ਟਾਇਰ ਹੈਗੇ ਆ 60 ਪੈਸੇ ਇਹਦੇ, ਲਾਈਟਾਂ ਸ਼ਾਈਟਾਂ ਲੱਗੀਆਂ, 55 ਇੰਚ ਮੱਛੀ ਹੁੱਕ ਆ, ਵਧੀਆ ਟਾਇਰ ਪਏ ਆ, ਵੀਲ ਕਵਰ ਚੜ੍ਹੇ ਆ, ਬੇਲਚੇ ਲੱਗੇ ਵੇ ਆ। ਰੇਟ ਹੈਗਾ 3,20,000, 3,20,000। ਪਿੰਡ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਹਿੰਤੀਆਂ ਵਾਲਾ, ਉੱਥੇ ਖੜ੍ਹਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। 4 ਇੰਚੀ ਬੱਤੇ ਆ, ਫੁੱਲ ਮੋਟੇ ਲੱਗੇ ਵੇ ਆ, ਵੇਖ ਸਕਦੇ ਆ ਤੁਸੀਂ। 10 ਇੰਚੀ ਗਾਡਰ ਆ, ਦੂਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ, ਸਲੈਂਸਰ ਸਲੈਂਸਰ ਲਾਏ ਆ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਟੂਕੇ ਦਾ ਰੰਗ ਕੀਤਾ ਤੇ ਕੋਕਾ ਪੀ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ ਤੇ ਬਹੁਤ ਵਧੀਆ ਟਰਾਲਾ। 11 6 ਦੀ ਟਰਾਲੀ ਆ ਤੂੜੀ ਵਾਲੀ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰਾਲੀ, ਜਾਲੀ ਲੱਗੀ ਆ, ਰੰਗ ਪੇਂਟ ਨਵਾਂ ਹੋਇਆ ਵਾ। 8 ਇੰਚੀ ਗਾਡਰ, 8 ਨੜੀ ਹੱਬ, 4 ਇੰਚੀ ਹਿੱਸਾ ਤੇ 8 ਇੰਚੀ ਦੂਜਾ। ਬਹੁਤ ਵਧੀਆ ਟਰਾਲੀ, 5 ਫੁੱਟ ਤਾਂ ਨੂੰ ਵਾੜ ਆ, 5.5 ਫੁੱਟ, 2 ਫੁੱਟ ਵਾੜ ਆ ਤੇ 5.5 ਫੁੱਟ ਤਾਂ ਨੂੰ ਜਾਲੀ ਆ ਤੇ 8 ਇੰਚੀ ਗਾਡਰ, 4 ਇੰਚੀ ਬੱਤੇ ਆ ਇਹਦੇ ਤੇ 8 ਨੜੀ ਹੱਬ ਆ, 4 4 ਇੰਚੀ ਹਿੱਸਾ। ਹੈਵੀ ਤੋਂ ਭਾਰੀ ਟਰਾਲੀ ਬਣੀ ਵੀ ਆ। ਰੇਟ 1,70,000, 70,000 ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਲਓ, ਮਾਲਕ ਵੀ ਦਾ ਨੰਬਰ ਉੱਤੇ ਚੱਲੇ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। 11 6 ਦਾ ਟਰਾਲਾ ਲਿਫਟ ਵਾਲਾ, ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ, ਉੱਥੇ ਖੜ੍ਹਾ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲਾ, ਜਮਾਂ ਨਵਾਂ ਟਰਾਲਾ ਬਣਾ ਕੇ ਲਿਆਏ ਆ। 10 ਇੰਚੀ ਇਹਦੇ ਗਾਡਰ ਆ, 10 ਇੰਚੀ ਇਹਦੇ ਨਾ ਨਾ ਦੂਜਾ। ਬਹੁਤ ਵਧੀਆ ਟਰਾਲਾ, 3 ਫੁੱਟ, 3.5 ਫੁੱਟ, 3.25 ਫੁੱਟ ਬੈੱਡ ਆ, 2 ਫੁੱਟ ਵਾੜ ਆ, 10 ਇੰਚੀ ਗਾਡਰ ਆ, 10 ਨੜੀ ਹੱਬ ਆ, 5 ਇੰਚੀ ਦਾ ਹਿੱਸਾ, ਚੌਰਸ ਹਿੱਸੇ 'ਚ ਟਰਾਲਾ। ਪੰਪ ਵਾਲਾ ਟਰਾਲਾ, ਸਿੰਗਲ ਪੰਪ 'ਚ ਲੱਗਿਆ ਪੰਪ, ਸਿੰਗਲ ਪੰਪ। 11 6.5 ਦਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ, 1,70,000 ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 1,70,000 ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਵੀ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਨਵਾਂ ਟਰਾਲਾ ਜਮਾਂ।
3.5 ਫੁੱਟ ਬੈੱਡ ਆ ਇਹਦਾ, 2 ਫੁੱਟ ਵਾੜ ਆ। ਕੋਕਾ ਪੀਸ ਟਰਾਲਾ, ਕਿਸੇ ਜਮਾਂ ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਆ ਮਗਰਲੇ ਪਾਸੇ। ਕਿਹੜਾ ਵੀ ਮਰਜ਼ੀ ਛਾਪਾ ਬਣਾ ਸਕਦੇ ਆ, ਟਰਾਲੇ ਦਾ ਕੰਮ ਕਰਦੇ ਆ। 2009 ਮਾਡਲ ਮਸ਼ੀਨ ਆ, ਕਿਸੇ ਵੀਰ ਭਾਈ ਨੇ ਲੈਣੀ ਆ। ਦੜਬੇ ਦੀ ਬਣੀ ਵੀ ਆ, ਜ਼ਿਲ੍ਹਾ ਫਰੀਦਕੋਟ, ਪਿੰਡ ਸੁੱਗੇ ਦਾ ਕੋਟ ਆ। ਜ਼ਿਲ੍ਹਾ ਫਰੀਦਕੋਟ, ਪਿੰਡ ਸੁੱਗੇ ਦਾ ਕੋਟ ਆ, ਉੱਥੇ ਖੜ੍ਹੀ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ। ਕੋਕਾ ਪੀਸ ਮਸ਼ੀਨ ਆ ਤੇ ਇਹਦਾ ਧੋਣ ਧੋਣ ਵਾਲੀ ਆ, ਤਾਂ ਥੋੜ੍ਹੀ ਜਿਹੀ ਆਈ ਹੋਈ ਵੀ ਆ। ਤੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ। ਸਾਰੀ ਜਾਣਕਾਰੀ ਦੇਣੀ ਫੋਨ ਲਾ ਕੇ ਲੈ ਸਕਦੇ ਆ। ਤੇ ਬਹੁਤ ਵਧੀਆ ਮਸ਼ੀਨ ਆ ਤੇ ਕੋਕਾ ਪੀਸ ਮਸ਼ੀਨ ਆ, ਕਿਤੋਂ ਗਲੀ ਸੜੀ ਨਹੀਂ, ਪੂਰੀ ਵਧੀਆ। ਪੱਖੇ ਛੱਕੇ ਵਧੀਆ ਪਏ ਆ, ਰੀਲ ਵਧੀਆ ਪਈ ਆ ਤੇ ਮਾੜੀ ਮੋਟੀ ਰਿਪੇਅਰ ਹੋਣ ਵਾਲੀ ਆ, ਜੇ ਕਰਾ ਕੇ ਤੇ ਤੁਸੀਂ ਚਲਾ ਸਕਦੇ ਆ। ਤੇ ਰੇਟ ਫੋਨ ਤੇ ਕਰ ਸਕਦੇ ਆ। ਤੇ ਦੜਬੇ ਦੀ ਬਣੀ ਵੀ ਆ ਇਹ ਤੇ ਬਹੁਤ ਵਧੀਆ ਮਸ਼ੀਨ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਦੇਣੀ ਫੋਨ ਲਾ ਕੇ ਲੈ ਸਕਦੇ ਆ। ਤੇ ਕੋਕਾ ਪੀਸ ਮਸ਼ੀਨ ਆ। 750 ਟਰੈਕਟਰ ਆ, ਸੋਨਾਲੀਕਾ ਆਰਐਸ, ਪਿੰਡ ਲੰਡੇ, ਜ਼ਿਲ੍ਹਾ ਮੋਗਾ, ਪਿੰਡ ਲੰਡੇ, ਜ਼ਿਲ੍ਹਾ ਮੋਗਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 60 ਤੋਂ 65 ਪੈਸੇ ਟਾਇਰ ਆ, ਇੰਜਣ ਗੇਅਰ ਦਾ ਓਕੇ ਆ, ਚਾਬੀ ਲੱਗੀ ਨਹੀਂ ਨਾ ਪੰਪ ਨੂੰ, ਨਾ ਗੇਅਰ ਨੂੰ, ਨਾ ਕਾਸੇ ਨੂੰ ਵੀ, ਨਾ ਇੰਜਣ ਨੂੰ। ਰੰਗ ਪੇਂਟ ਦਾ ਨੇਰ ਆ ਜਾਂ ਟਰੈਕਟਰ, ਡੈਕ ਸ਼ੈਕ ਲੱਗਿਆ ਵਾ, 12 ਇੰਚੀ ਵੂਫਰ ਲੱਗੇ ਆ, ਫਾਈਬਰ ਦੀ ਛਤਰੀ ਲੱਗੀ ਵੀ ਆ ਨਵੀਂ ਤੇ ਤਿੰਨ ਸਿਲੰਡਰ ਆ, 750 ਦਾ ਸੋਨਾਲੀਕਾ, ਇੰਜਣ ਗੇਅਰ ਦਾ ਓਕੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 4,65,000, 65 ਪੈਸੇ ਟਾਇਰ ਆ, 4,65,000, 65 ਪੈਸੇ ਚਾਰੇ ਟਾਇਰ ਆ, ਇੰਜਣ ਗੇਅਰ ਦਾ ਓਕੇ ਆ। ਜ਼ਿਲ੍ਹਾ ਮੋਗਾ, ਪਿੰਡ ਲੰਡੇ, ਉੱਥੇ ਖੜ੍ਹਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦਾ। ਜੇ ਬਾਹਲੀ ਗੱਲ ਆ, ਆਪਾਂ ਨੂੰ ਫੋਨ ਕਰ ਸਕਦੇ ਆ। ਪਹਿਲੀ ਫੋਟੋ ਦੇ ਉੱਤੇ ਆਪਣਾ ਨੰਬਰ ਚੱਲੀ ਜਾਂਦਾ, ਆਪਾਂ ਵੀ ਸੌਦਾ ਕਰਾ ਦਿਆਂਗੇ ਤੁਹਾਡਾ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਮੇਰੇ ਪਿੰਡ ਦੇ ਵਿੱਚ ਖੜ੍ਹਾ, ਯਾਰ ਦੋਸਤ ਕੋਲੇ ਆ ਟਰੈਕਟਰ ਇਹ। ਇੰਜਣ ਗੇਅਰ ਦਾ ਓਕੇ ਆ ਜਮਾਂ ਤੇ ਸਿਰਫ 10-5 ਕਿੱਲਿਆਂ ਦੀ ਵਾਹੀ ਦੀ। ਪੀਟਕੋ ਸ਼ਾਫਟ ਨੂੰ ਇਹ ਕਲਾਸ ਪਾ ਕੇ ਨਹੀਂ ਵੇਖਿਆ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਿਓ।